ਤੁਸੀਂ ਸਾਰੇ ਭੈਣ ਭਰਾ ਅਕਸਰ ਮੈਨੂੰ ਕਹਿੰਦੇ ਰਹਿੰਦੇ ਹੋ ਕਿ ਭੈਣ, ਸਾਨੂੰ ਇਹ ਸ਼ਬਦ ਲਿਖ ਕੇ ਦੇ ਦਿਓ, ਉਹ ਸ਼ਬਦ ਲਿਖ ਕੇ ਦੇ ਦਿਓ। ਅੱਜ ਮੈਂ ਤੁਹਾਨੂੰ ਦੋਨੋਂ ਸ਼ਬਦ ਜੋ ਮੈਂ ਇਸ ਵੀਡੀਓ ਦੇ ਵਿੱਚ ਦੱਸ ਰਹੀ ਹਾਂ, ਸੌਰੀ, ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਉਹੀ ਲਿਖ ਰਹੀ ਹਾਂ। ਇਹਨਾਂ ਨੂੰ ਤੁਸੀਂ ਕਿਸੇ ਵੀ ਪੇਜ ਵਗੈਰਾ ਤੇ ਲਿਖ ਕੇ ਰੱਖ ਲੈਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਪ੍ਰਸ਼ਾਦ ਕਿਵੇਂ ਸਜਾਉਣਾ ਹੈ, ਭੋਗ ਕਿਵੇਂ ਲਗਾਉਣਾ, ਉਹ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ। ਇਹ ਪ੍ਰਸ਼ਾਦ ਆਪਾਂ ਸਜਾ ਰਹੇ ਹਾਂ। ਮੈਂ ਵੀ ਕਿਸੇ ਕਾਰਜ ਵਾਸਤੇ ਅਰਦਾਸ ਕਰਨੀ ਹੈ, ਅੱਜ ਤੋਂ ਸ਼ੁਰੂ ਕਰਨੀ ਹੈ ਤੇ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਕਹਿਣੀ ਆ ਕਿ ਜੋ ਇਸ ਚੀਜ਼ ਨੂੰ ਮੇਰੀ ਵਿਧੀ ਅਨੁਸਾਰ ਕਰੇਗਾ ਤਾਂ ਦੀਵਾਲੀ ਤੱਕ ਤੁਹਾਡੇ ਘਰ ਦੀਆਂ ਬਰਕਤਾਂ, ਖੁਸ਼ੀਆਂ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇਦਾਂ ਵੀ ਹੋ ਸਕਦਾ ਹੈਗਾ। ਸਾਰੀ ਵਿਧੀ ਮੈਂ ਤੁਹਾਨੂੰ ਅੱਜ ਪ੍ਰਸ਼ਾਦ ਕਿਵੇਂ ਬਣਾਉਣਾ ਹੈ, ਕਿਵੇਂ ਭੋਗ ਲਗਾਉਣਾ ਹੈ, ਕਿੱਦਾਂ ਤੁਸੀਂ ਪਾਠ ਕਰਨਾ ਹੈ, ਸਾਰੀ ਤੁਹਾਨੂੰ ਦੱਸੀ ਹੈ। ਵੀਡੀਓ ਨੂੰ ਸਕਿੱਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਫਿਰ ਵੀ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਇੱਕ ਆਪਣੀ ਵੀਡੀਓ ਤੇ ਹਾਈਪ ਹੀ ਆਉਂਦਾ, ਤੁਸੀਂ ਉਹ ਵੀ ਕਰਿਆ ਕਰੋ, ਉਸ ਦੇ ਨਾਲ ਆਪਣੀ ਵੀਡੀਓ ਰੈਂਕ ਦੇ ਵਿੱਚ ਆਵੇਗੀ। ਤਾਂ ਆਪਣੀ ਭੈਣ ਵਾਸਤੇ ਇੰਨਾ ਕੁ ਜ਼ਰੂਰ ਕਰ ਦਿਆ ਕਰੋ। ਤੇ ਆਓ ਹੁਣ ਆਪਾਂ ਤੁਹਾਨੂੰ ਸਾਰਾ ਕੁਝ ਦੱਸ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਸ਼ਬਦ ਦੱਸੇ ਨੇ, ਤਿੰਨ ਸ਼ਬਦ ਮੈਂ ਤੁਹਾਨੂੰ ਦੱਸੇ ਨੇਗੇ, ਉਹਨਾਂ ਤਿੰਨਾਂ ਸ਼ਬਦਾਂ ਨੂੰ ਅੱਜ ਤੋਂ ਮੱਸਿਆ ਤੋਂ ਲੈ ਕੇ ਦੀਵਾਲੀ ਦੀ ਮੱਸਿਆ ਤੱਕ ਤੁਸੀਂ ਹਰ ਰੋਜ਼ ਬਿਨਾਂ ਨਾਗਾ ਪਾਏ ਕਰਨਾ ਹੈ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਹੈ, ਤੁਹਾਡੇ ਬੱਚੇ ਦਾ ਵਿਦੇਸ਼ ਦਾ ਕੰਮ ਨਹੀਂ ਬਣ ਰਿਹਾ, ਤੁਹਾਡੇ ਘਰ ਦੇ ਵਿੱਚ ਨਸ਼ਾ ਹੈ, ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਤੁਹਾਡਾ ਕੋਈ ਵੀ ਕਾਰਜ ਨਹੀਂ ਬਣ ਰਿਹਾ। ਜਿਵੇਂ ਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ, ਸਾਡੇ ਡੰਗਰ ਪਸ਼ੂਆਂ ਦਾ ਸਾਡੇ ਨਾ ਵੀ ਵਾਧਾ ਨਹੀਂ ਹੋ ਰਿਹਾ, ਇਦਾਂ ਦੀਆਂ ਬਹੁਤ ਜ਼ਿਆਦਾ ਚੀਜ਼ਾਂ ਹੁੰਦੀਆਂ ਨੇ ਵੀ ਜਾਂ ਸਾਡੇ ਘਰ ਦੇ ਵਿੱਚੋਂ ਕਲੇਸ਼ ਨਹੀਂ ਜਾ ਰਿਹਾ। ਅੱਜ ਦਾ ਦਿਹਾੜਾ ਬਹੁਤ ਹੀ ਕਰਮਾਂ ਤੇ ਭਾਗਾਂ ਵਾਲਿਆਂ ਨੂੰ ਮਿਲ ਰਿਹਾ ਹੈਗਾ। ਅੱਜ ਤੋਂ ਹੀ ਤੁਸੀਂ ਇਹ ਚੀਜ਼ ਨੂੰ ਜ਼ਰੂਰ ਕਰਨਾ ਤੇ ਜੋ ਮੈਂ ਤੁਹਾਨੂੰ ਦੱਸੂੰਗੀ ਉਹ ਵੀ ਨਾਲ ਕਰਨਾ। ਜਿਹੜੀ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਡੇ ਬੱਚਿਆਂ ਦਾ ਜਾਂ ਵਿਦੇਸ਼ ਦਾ ਨਹੀਂ ਬਣ ਰਿਹਾ, ਸਾਡੀ ਨੌਕਰੀ ਨਹੀਂ ਲੱਗ ਰਹੀ, ਸਾਡਾ ਵਿਆਹ ਨਹੀਂ ਹੋ ਰਿਹਾ, ਦੇਖੋ ਮੈਂ ਕੱਲ ਵੀ ਵੀਡੀਓ ਪਾਈ ਸੀ, ਤਾਂ ਤੁਸੀਂ ਇਸ ਚੀਜ਼ ਨੂੰ ਅੱਜ ਤੋਂ ਲੈ ਕੇ ਦੀਵਾਲੀ ਤੱਕ ਹਰ ਰੋਜ਼ ਤੁਸੀਂ ਇਸ ਸ਼ਬਦ ਨੂੰ ਕਰਨਾ ਹੀ ਕਰਨਾ ਹੈ। ਹੋਰ ਚਾਹੇ ਤੁਸੀਂ ਕੁਝ ਵੀ ਕਰਦੇ ਹੋ, ਉਹ ਚੀਜ਼ ਨੂੰ ਤੁਸੀਂ ਛੱਡ ਦਿਓ ਚਾਹੇ, ਪਰ ਇਹ ਜੋ ਮੈਂ ਤੁਹਾਨੂੰ ਦੱਸੇ ਨੇ ਸ਼ਬਦ ਇੰਨੇ ਜ਼ਿਆਦਾ ਸ਼ਕਤੀਸ਼ਾਲੀ ਨਾ, ਮੇਰੀ ਲਾਈਫ ਦੇ ਵਿੱਚ, ਮੇਰੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਵੀ ਮੁਸ਼ਕਿਲ ਆਈ ਹੈ ਨਾ, ਕਹਿੰਦੇ ਜਦੋਂ ਚਾਰੇ ਪਾਸੇ ਤੋਂ ਤੁਹਾਨੂੰ ਮੁਸ਼ਕਿਲਾਂ ਘੇਰ ਲੈਣ ਨਾ, ਤਾਂ ਸਿਰਫ ਕੌਣ ਰਸਤਾ ਦਿਖਾਉਂਦਾ? ਤਾਂ ਵਾਹਿਗੁਰੂ ਜੀ ਰਸਤਾ ਦਿਖਾਉਂਦੇ ਨੇ। ਅਗਰ ਤੁਸੀਂ ਪਖੰਡੀਆਂ ਤੋਂ, ਡੇਰਿਆਂ ਤੋਂ, ਧਾਗੇ ਤਵੀਤ, ਜਾਦੂ ਟੂਣੇ, ਤੰਤਰਾਂ ਮੰਤਰਾਂ ਤੋਂ ਅੱਕ ਚੁੱਕੇ ਹੋ, ਤਾਂ ਆਪਣੀ ਇਸ ਭੈਣ ਦਾ ਇੱਕ ਮਹੀਨਾ ਗੱਲ ਮੰਨ ਕੇ ਦੇਖ ਲਓ। ਸਰਦਾ, ਵਿਸ਼ਵਾਸ ਤੇ ਪ੍ਰੇਮ ਨਾਲ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਸ ਚੀਜ਼ ਨੂੰ ਕਰਨਾ, ਤਾਂ ਦੇਖਿਓ ਤੁਹਾਨੂੰ ਇਸ ਚੀਜ਼ ਦਾ ਕਿੰਨਾ ਫਾਇਦਾ ਹੋਵੇਗਾ। ਜਿਹੜੇ ਬੱਚਿਆਂ ਨੇ ਵਿਦੇਸ਼ ਜਾਣਾ ਹੈ, ਉਹਨਾਂ ਦਾ ਜਿਵੇਂ ਆਈਲੈਟਸ ਦਾ ਪੇਪਰ ਨਹੀਂ ਨਿਕਲ ਰਿਹਾ, ਜਾਂ ਤੁਸੀਂ ਨੌਕਰੀ ਕੋਈ ਉਹ ਕਰਨੀ ਚਾਹੁੰਦੇ, ਤੁਹਾਡਾ ਨੌਕਰੀ ਦਾ ਪੇਪਰ ਨਹੀਂ, ਕੁਝ ਵੀ ਤੁਸੀਂ ਲਾ ਲਓ ਵੀ ਤੁਹਾਡਾ ਹਨਾ ਨਹੀਂ ਹੋ ਰਿਹਾ। ਤੇ ਜਿਹੜੇ ਭੈਣ ਭਰਾ ਮੈਨੂੰ ਮੈਸੇਜ ਕਰਦੇ ਵੀ ਬਿਮਾਰੀ ਨਹੀਂ ਉਹਨਾਂ ਦੇ ਘਰ ਦੇ ਵਿੱਚੋਂ ਜਾ ਰਹੀ, ਤਾਂ ਤੁਸੀਂ ਕਰਨਾ ਕਿ ਇੱਕ ਕੱਚ ਦਾ ਗਲਾਸ ਲੈਣਾ, ਉਹਦੇ ਵਿੱਚ ਜਲ ਪਾ ਲੈਣਾ ਹੈ ਨਾ, ਪਾਣੀ ਪਾ ਲੈਣਾ, ਜਿਹੜਾ ਕਿ ਆਪਣਾ ਸਿੰਪਲ ਪਾਣੀ ਹੁੰਦਾ ਹੈਗਾ। ਤੇ ਫਿਰ ਤੁਸੀਂ ਉਹਦੇ ਵਿੱਚ ਇੱਕ ਹਰੀ ਇਲਾਇਚੀ ਪਾਉਣੀ ਹੈ, ਥੋੜਾ ਜਿਹਾ ਪੀਸ ਖੀਰੇ ਦਾ ਪਾਉਣਾ ਹੈਗਾ। ਇਹ ਚੀਜ਼ ਨੂੰ ਨਾ ਤੁਸੀਂ, ਕਈ ਭੈਣ ਭਰਾ ਪੁੱਛਦੇ ਆ ਵੀ ਦੀਦੀ ਜੇ ਖੀਰਾ ਨਾ ਹੋਵੇ, ਦੇਖੋ ਖੀਰਾ ਤੁਹਾਨੂੰ ਲਿਆ ਕੇ ਰੱਖਣਾ ਪਵੇਗਾ, ਕਿਉਂਕਿ ਇਹਦੇ ਨਾਲ ਤੁਹਾਡਾ ਜਿਹੜਾ ਖੂਨ ਹੈ ਉਹ ਸਾਫ਼ ਹੋਵੇਗਾ।
ਤੁਹਾਡੇ ਜਿਹੜੀ ਲੀਵਰ ਦੇ ਵਿੱਚ ਗੰਦਗੀ ਹੈ, ਲੀਵਰ ਦੇ ਵਿੱਚ ਜਿਹੜੀ ਤੁਹਾਡੀ ਗਰਮੈਸ਼ ਹੈ ਜਾਂ ਤੁਹਾਡੀ ਬਾਡੀ ਦੇ ਵਿੱਚ, ਖੂਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ, ਤੇ ਉਹ ਚੀਜ਼ ਨੂੰ ਕੱਢਣ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਤੇ ਅੱਧਾ ਕੁ ਪੀਸ ਤੁਸੀਂ ਇਹਦੇ ਵਿੱਚ ਨਿੰਬੂ ਦਾ ਪਾ ਲੈਣਾ। ਤੁਸੀਂ ਇਸ ਨੂੰ ਨਾ ਪਾਠ ਕਰਨ ਤੋਂ ਪਹਿਲਾਂ ਆਪਣੇ ਕੋਲੇ ਰੱਖ ਲੈਣਾ ਹੈਗਾ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਪ੍ਰਸ਼ਾਦ ਸਜਾਉਣਾ ਦੱਸਿਆ ਹੈਗਾ, ਭੋਗ ਲਵਾਉਣਾ ਮੈਂ ਤੁਹਾਨੂੰ ਦੱਸ ਦਿੰਨੀ ਆ, ਉਹ ਚੀਜ਼ ਤੁਸੀਂ ਕਰਨੀ ਹੈਗੀ। ਤੇ ਉਸ ਤੋਂ ਪਹਿਲਾਂ ਫਿਰ ਤੁਸੀਂ ਨੇ ਜਲ ਰੱਖ ਲੈਣਾ, ਜਲ ਰੱਖ ਕੇ ਫਿਰ ਤੁਸੀਂ ਨੇ ਪਾਠ ਕਰਨੇ ਨੇ ਜਿਹੜੇ ਸ਼ਬਦ ਮੈਂ ਤੁਹਾਨੂੰ ਪਹਿਲਾਂ ਦੱਸੇ ਨੇ। ਤੇ ਉਸ ਤੋਂ ਬਾਅਦ ਹਰ ਰੋਜ਼ ਇੱਕ ਇਹ ਪਾਣੀ ਦਾ ਗਲਾਸ ਆਪਣੇ ਹੱਥ ਵਿੱਚ ਫੜ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ। ਜਪਜੀ ਸਾਹਿਬ ਜੀ ਦਾ ਪਾਠ ਇਹ ਨਹੀਂ ਹੈਗਾ ਵੀ ਤੁਸੀਂ ਐ ਕਰੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ, ਇਹਦਾ ਨਹੀਂ ਕਰਨਾ। ਤੁਸੀਂ ਜਿਵੇਂ ਮੈਂ ਪਹਿਲਾਂ ਵੀ ਸਹਿਜੇ ਸਹਿਜੇ ਦੱਸਿਆ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਦੇਖੋ, ਅਗਰ ਤੁਸੀਂ ਇੱਕ ਇੱਕ ਤੁਕ ਨੂੰ ਪਿਆਰ ਨਾਲ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਜਦੋਂ ਤੁਸੀਂ ਅੱਖਾਂ ਬੰਦ ਕਰਕੇ, ਚਾਹੇ ਚਲੋ ਤੁਹਾਨੂੰ ਮੂੰਹ ਜ਼ਬਾਨੀ ਨਹੀਂ ਆਉਂਦਾ ਤਾਂ ਤੁਸੀਂ ਗੁਟਕਾ ਸਾਹਿਬ ਤੋਂ ਜਾਂ ਮੋਬਾਈਲ ਤੋਂ ਕਿਤੋਂ ਵੀ ਤੁਸੀਂ ਪਾਠ ਕਰਦੇ ਹੋ ਨਾ, ਤਾਂ ਇਹ ਸੋਚਿਆ ਕਰੋ ਵੀ ਤੁਸੀਂ ਵਾਹਿਗੁਰੂ ਜੀ ਦੇ ਸਾਹਮਣੇ ਬੈਠੇ, ਜਿਵੇਂ ਟੀਚਰ ਦੇ ਸਾਹਮਣੇ ਬੈਠੇ ਆਪਾਂ ਪਾਠ ਕਰਦੇ ਵੀ ਮੈਂ ਗਲਤੀ ਨਾ ਕਰਾਂ ਤੇ ਮੇਰੇ ਵੱਲ ਦੇਖ ਰਹੇ ਨੇ। ਇਹ ਨਹੀਂ ਹੈਗਾ ਵੀ ਪਾਠ ਆਪਾਂ ਇੱਥੇ ਕਰ ਰਹੇ ਹਾਂ ਤੇ ਘੋੜੇ ਆਪਣੇ ਪਤਾ ਨਹੀਂ ਦਿਮਾਗ ਦੇ ਕਿੱਥੇ ਦੌੜ ਰਹੇ ਨੇ। ਇਸੇ ਕਰਕੇ ਆਪਾਂ ਨੂੰ ਕੁਝ ਹਾਸਿਲ ਨਹੀਂ ਹੁੰਦਾ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਮੈਨੂੰ ਇਦਾਂ ਦੇ ਮੈਸੇਜ ਆਉਂਦੇ ਨੇ ਵੀ ਅਸੀਂ ਇਹ ਵੀ ਕਰਦੇ ਹਾਂ, ਅਸੀਂ ਇਹ ਵੀ ਕਰਦੇ ਹਾਂ, ਅਸੀਂ ਇਹ ਵੀ ਕਰਦੇ ਹਾਂ, ਪਰ ਸਾਨੂੰ ਕੁਝ ਹਾਸਿਲ ਨਹੀਂ ਹੁੰਦਾ, ਹਨਾ। ਮੈਂ ਤਾਂਹੀਓ ਕਹਿਣੀ ਨੇ ਵੀ ਚਾਹੇ ਤੁਸੀਂ ਸਿਰਫ ਸਿਮਰਨ, ਸਿਰਫ ਵਾਹਿਗੁਰੂ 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 ਇਸ ਤਰੀਕੇ ਨਾਲ ਕਰੀ ਜਾਓ ਤਾਂ ਵੀ। ਮੇਰੇ ਪਾਪਾ ਨਾ, ਮੈਂ ਜਦੋਂ ਛੋਟੀ ਹੁੰਦੀ ਸੀਗੀ, ਮੈਨੂੰ ਨਾ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀਗੇ ਵੀ ਕੋਈ ਬੈਠ ਕੇ ਨਾ ਨਦੀ ਦੇ ਕੰਢੇ ਤੇ ਨਾ ਰਾਮ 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 ਜਪ ਰਿਹਾ ਸੀ। ਉਹਨੂੰ ਅਟਕ ਦਰਿਆ, ਇੱਕ ਬਹੁਤ ਵੱਡਾ ਦਰਿਆ ਸੀਗਾ, ਕਹਿੰਦੇ ਵੀ ਉਹਨੇ ਵੀ ਰਸਤਾ ਦਿੱਤਾ ਸੀ ਲੰਘਣ ਨੂੰ, ਹਨਾ। ਤੁਸੀਂ ਦੇਖਿਆ ਹੀ ਆ ਵੀ ਰਾਮ ਲਿਖ ਕੇ ਪੱਥਰ ਤੇ ਸਿੱਟਿਆ ਸੀਗਾ, ਤਾਂ ਜਦੋਂ ਰਾਮਚੰਦਰ ਜੀ, ਹਨਾ, ਸੀਤਾ ਮਾਤਾ ਨੂੰ ਲੈਣ ਗਏ ਸੀ ਵੀ ਉਦੋਂ ਹੋਇਆ ਸੀ। ਤੇ ਗੁਰੂ ਸਾਹਿਬ ਜੀ ਦਾ ਤੁਸੀਂ ਦੇਖਿਆ ਵੀ ਜਦੋਂ ਤੇਂਦੂਏ ਨੇ ਹਾਥੀ ਨੂੰ ਫੜਿਆ ਸੀਗਾ ਤੇ ਇੱਕ ਕਮਲ ਦਾ ਫੁੱਲ ਲੈ ਕੇ ਅਰਦਾਸ ਕੀਤੀ ਸੀ, ਤੇ ਲੱਖਣ ਸਾਹਿਬ ਵਣਜਾਰੇ ਨੇ ਅਰਦਾਸ ਕੀਤੀ ਸੀ। ਬਹੁਤ ਤੁਹਾਨੂੰ ਇਦਾਂ ਦੀਆਂ ਸਾਖੀਆਂ ਮਿਲ ਜਾਣਗੀਆਂ ਨਾ, ਪਰ ਗੱਲ ਉਹੀ ਹੈਗੀ ਵਿਸ਼ਵਾਸ ਦੀ। ਜਿਹਨੇ ਵਿਸ਼ਵਾਸ ਕਰ ਲਿਆ, ਜਿਹੜੇ ਭੈਣ ਭਰਾ ਨੇ ਅੱਜ ਤੋਂ ਲੈ ਕੇ ਮੱਸਿਆ ਤੱਕ ਪਿਆਰ ਸਰਧਾ ਤੇ ਹਰ ਰੋਜ਼ ਬਿਨਾਂ ਨਾਗਾ ਪਾਏ, ਇਹ ਨਹੀਂ ਹੈਗਾ ਵੀ ਭੈਣੇ ਅੱਜ ਕਰ ਲਿਆ, ਕੱਲ ਨੂੰ ਕਰਨਾ ਨਹੀਂ, ਫਿਰ ਮੈਂ ਅਗਲੇ ਦਿਨ ਕਰ ਲਿਆ, ਇਹ ਨਹੀਂ ਕਰਨਾ। ਜਿਹਨੇ ਕੁਝ ਹਾਸਿਲ ਕਰਨਾ ਹੈ, ਚਾਹੇ ਮੈਥੋਂ ਲਿਖਿਆ ਕੇ ਲੈ ਲਓ, ਮੈਨੂੰ ਤੁਸੀਂ ਇੱਕ ਮਹੀਨੇ ਨੂੰ ਕਹਿ ਦਿਓ ਵੀ ਭੈਣੇ ਤੂੰ ਝੂਠ ਬੋਲਦੀ ਸੀ, ਅਸੀਂ ਇਹ ਚੀਜ਼ ਕੀਤੀ, ਸਾਡਾ ਨਹੀਂ ਹੋਇਆ। ਪਰ ਇਹ ਨਹੀਂ ਹੈਗਾ ਵੀ ਤੁਸੀਂ ਗੁਰੂ ਸਾਹਿਬ ਜੀ ਦੀ ਪ੍ਰੀਖਿਆ ਨਹੀਂ ਲੈਣੀ, ਤੁਸੀਂ ਇਹ ਨਹੀਂ ਹੈਗਾ ਵੀ ਕਰਕੇ ਦੇਖਦੇ ਆ, ਹਨਾ। ਮੈਨੂੰ ਬਹੁਤ ਭੈਣ ਭਰਾਵਾਂ ਦੇ ਇਦਾਂ ਦੇ ਵੀ ਮੈਸੇਜ ਆਉਂਦੇ ਨੇ ਵੀ ਕਰਕੇ ਦੇਖਦੇ ਆ ਨਾ ਵੀ ਹੋਊਗਾ ਕਿ ਨਹੀਂ। ਕਰਕੇ ਨਹੀਂ ਦੇਖਣਾ, ਕਰਨਾ ਹੈ ਭਰੋਸੇ ਨਾਲ। ਜਿਵੇਂ ਆਪਾਂ ਹੁੰਦਾ ਵੀ ਪੇਪਰ ਆਪਾਂ ਕਰਨਾ ਹੈ, ਮੈਂ ਪੜ੍ਹਨਾ ਹੈ, ਮੈਂ ਪਾਸ ਹੋਣਾ ਹੈ, ਮੈਂ ਪੋਜ਼ਿਟਿਵ, ਨੈਗੇਟਿਵ ਨਹੀਂ, ਪੋਜ਼ਿਟਿਵ ਸੋਚਣਾ, ਹਨਾ। ਤਾਂ ਜਿਹੜਾ ਇਹ ਜਲ ਹੈਗਾ, ਇਹਨੂੰ ਤੁਸੀਂ ਕੋਸ਼ਿਸ਼ ਕਰਿਓ, ਉਸ ਤੋਂ ਬਾਅਦ ਪਾਠ ਕਰਨ ਤੋਂ ਬਾਅਦ ਤੁਸੀਂ ਨਾ ਪੈਰਾਂ ਭਾਰ ਬੈਠ ਕੇ ਫਿਰ ਅਰਦਾਸ ਕਰਨੀ ਹੈ। ਪਹਿਲਾਂ ਅਰਦਾਸ ਖੜੇ ਹੋ ਕੇ ਜੋ ਵੀ ਕਾਰਜ ਤੁਹਾਡਾ ਹੈਗਾ ਉਹਦੇ ਵਾਸਤੇ ਤੁਸੀਂ ਅਰਦਾਸ ਕਰਨੀ ਹੈ। ਤੁਸੀਂ ਯਕੀਨ ਮੰਨਿਓ, ਤੁਹਾਨੂੰ ਵਾਹਿਗੁਰੂ ਜੀ ਏਦਾਂ ਰਸਤਾ ਦਿਖਾਉਣਗੇ ਜਿਵੇਂ ਆਪਣਾ ਮਾਂ-ਬਾਪ ਨੂੰ ਜੇ ਆਪਾਂ ਦੱਸਦੇ ਨੇ ਵੀ ਪਾਪਾ ਮੈਂ ਇਹ ਹੈ, ਮੈਂ ਹੈ ਨਾ, ਵੀ ਮੈਨੂੰ ਕੋਈ ਰਸਤਾ ਦਿਖਾਓ ਤੁਸੀਂ।
ਫਿਰ ਜੇ ਆਪਾਂ ਆਪਣੀ ਸਿਆਣਪ ਵਰਤੀ ਜਾਈਏ, ਹਨਾ, ਮਾਂ-ਬਾਪ ਨੂੰ ਦੱਸੀਏ ਨਾ, ਫਿਰ ਆਪਾਂ ਕਹਿੰਦੇ ਲੈ ਮਾਂ-ਬਾਪ ਨੇ ਤਾਂ ਮੇਰਾ ਕੁਝ ਕਰਿਆ ਹੀ ਨਹੀਂ। ਵੀ ਮਾਂ-ਬਾਪ ਨੂੰ ਜੇ ਤੂੰ ਦੱਸੇਂਗਾ ਦੁੱਖ, ਫੇਰ ਹੀ ਤੇਰਾ ਮਾਂ-ਬਾਪ ਸੁਣੂਗਾ, ਹਨਾ। ਤਾਂ ਤੁਸੀਂ ਫਿਰ ਇਸ ਜਲ ਨੂੰ ਨਾ ਪੈਰਾਂ ਭਾਰ ਬੈਠ ਕੇ ਨਾ ਘੁੱਟ-ਘੁੱਟ ਕਰਕੇ ਪੀਣਾ ਹੈਗਾ ਤੇ ਨਾਲ ਤੁਸੀਂ ਸਮਝਣਾ ਵੀ ਇਹ ਅੰਮ੍ਰਿਤ ਹੈ, ਕਿਉਂਕਿ ਗੁਰਬਾਣੀ ਦਾ ਜਲ ਦੇ ਉੱਪਰ ਬਹੁਤ ਜਲਦੀ ਅਸਰ ਹੁੰਦਾ ਹੈ। ਜਿਵੇਂ ਤੁਸੀਂ ਦੇਖਿਆ ਵੀ ਹਰਮੰਦਰ ਸਾਹਿਬ ਚੂਲਾ ਦਾ ਲੈ ਕੇ ਆਉਣੇ ਆਪਾਂ ਜਾਂ ਸਰੋਵਰ ਤੋਂ ਆਪਾਂ ਜਲ ਲੈ ਕੇ ਆਉਣੇ ਆ ਨਾ, ਕਿਉਂਕਿ ਗੁਰਬਾਣੀ ਦੇ ਵਿੱਚ ਇਸ਼ਨਾਨ ਕਰੇ ਤੋਂ ਤੁਸੀਂ ਦੇਖਿਆ ਵੀ ਆਪਾਂ ਕਹਿੰਦੇ ਵੀ ਮੈਨੂੰ ਨਾ ਸਰੀਰ ਹਲਕਾ ਜਿਹਾ ਹੋ ਗਿਆ। ਇਹ ਇਸੇ ਚੀਜ਼ ਹੈ, ਕਿਉਂਕਿ ਉੱਥੇ 24 ਘੰਟੇ ਸਿਮਰਨ ਹੁੰਦਾ। ਦੇਖੋ ਜਿਹਨੇ ਕਰਨਾ ਹੈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪ੍ਰਸ਼ਾਦ ਜਦੋਂ ਸਜਾਉਣਾ, ਕਿਸੇ ਨਾਲ ਬੋਲਣਾ ਨਹੀਂ ਹੈਗਾ, ਕੇਸੀ ਇਸ਼ਨਾਨ ਕਰਕੇ ਸਜਾਉਣਾ ਹੈ। ਸਾਰੀ ਚੀਜ਼ ਨੂੰ ਜਿਵੇਂ ਥੋੜੇ ਥੋੜੇ ਤੁਸੀਂ ਅੱਧੀ ਕੜਛੀ ਦਾ ਜਾਂ 2 ਚਮਚ ਦਾ, ਜਿੰਨਾ ਤੁਸੀਂ ਸਜਾਉਣਾ ਚਾਹੁੰਦੇ ਹੋ ਤੁਸੀਂ ਸਜਾ ਸਕਦੇ ਹੋਗੇ। ਪਾਠ, ਸੌਰੀ, ਪ੍ਰਸ਼ਾਦ ਸਜਾਉਣ ਵੇਲੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ। ਜਿੰਨਾ ਟਾਈਮ ਤੁਸੀਂ ਹੈ ਨਾ ਪ੍ਰਸ਼ਾਦ ਨੂੰ ਸੁੱਚਾ ਕੱਪੜਾ ਵਿਛਾ ਕੇ ਉੱਥੇ ਰੱਖਣਾ ਹੈ। ਫਿਰ ਉਸ ਤੋਂ ਬਾਅਦ ਇੱਕ ਤੁਸੀਂ ਨੇ ਜਪਜੀ ਸਾਹਿਬ ਤੇ ਇੱਕ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ। ਜਿਹੜੇ ਮੈਂ ਸ਼ਬਦ ਦੱਸੇ ਨੇ ਉਸ ਤੋਂ ਬਾਅਦ ਕਰਨੇ ਨੇ, ਸਟਾਰਟ ਕਰਨੇ ਨੇ ਜਿੱਦਣ ਦੀ ਉਦਣ ਦੀ ਗੱਲ ਹੈ। ਸ਼ੁਰੂ ਵਾਲੇ ਦਿਨ ਇੱਕ ਦਿਨ ਹੀ ਪ੍ਰਸ਼ਾਦ ਸਜਾਉਣਾ ਹੈ, ਹਰ ਰੋਜ਼ ਨਹੀਂ ਸਜਾਉਣਾ। ਪ੍ਰਸ਼ਾਦ ਸਜਾ ਕੇ ਤੁਸੀਂ ਰੱਖ ਲੈਣਾ, ਜਪਜੀ ਸਾਹਿਬ, ਆਨੰਦ ਸਾਹਿਬ ਜੀ ਦਾ ਪੂਰਾ ਪਾਠ ਕਰਨਾ ਹੈਗਾ। ਉਸ ਤੋਂ ਬਾਅਦ ਸ੍ਰੀ ਸਾਹਿਬ ਲੈ ਕੇ ਕਿਰਪਾਨ ਜਿਹੜੀ ਆਪਣੀ ਹੁੰਦੀ ਹੈ ਪਾਈ ਹੋਈ, ਉਹਨੂੰ ਚੰਗੇ ਤਰੀਕੇ ਨਾਲ ਮਾਂਜ ਲੈਣਾ। ਫਿਰ ਤੁਸੀਂ ਨੇ ਇਸ ਤਰੀਕੇ ਦੇ ਨਾਲ ਨਾ, ਮੈਨੂੰ ਬਹੁਤ ਭੈਣ ਭਰਾ ਕਹਿੰਦੇ ਨੇ ਵੀ ਦੀਦੀ ਕਿਵੇਂ ਭੋਗ ਲਵਾਉਣਾ, ਤਾਂ ਤੁਸੀਂ ਨਾ ਜਿਹੜੇ ਬਰਤਨ ਦੇ ਵਿੱਚ ਪ੍ਰਸ਼ਾਦ ਪਾਇਆ ਹੋਇਆ ਤੁਹਾਡਾ, ਤਾਂ ਤੁਸੀਂ ਉਹ ਦੋਨਾਂ ਨੂੰ ਨਾ ਇਸ ਤਰੀਕੇ ਦੇ ਨਾਲ ਕਿਰਪਾਨ ਭੇਟਾ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਨੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਅਸੀਂ ਇਸ ਭਾਵਨਾ ਨੂੰ ਲੈ ਕੇ ਪ੍ਰਸ਼ਾਦ ਸਜਾਏ ਨੇ, ਪ੍ਰਸ਼ਾਦ ਸਜਾਉਂਦੇ ਤੋਂ ਬਹੁਤ ਗਲਤੀਆਂ ਹੋਈਆਂ ਨੇ, ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਕਰ ਦੇਣੀ ਪਿਤਾ ਜੀ। ਆਪ ਜੀ ਛਕੋ, ਸੰਗਤਾਂ ਨੂੰ ਛਕਾਉਣ ਦੀ ਆਗਿਆ ਬਖਸ਼ਿਸ਼ ਕਰੋ। ਜੋ ਵੀ ਤੇਰੇ ਦਰ ਘਰ ਦਾ ਪ੍ਰਸ਼ਾਦ ਛਕੇ, ਵਾਹਿਗੁਰੂ ਵਾਹਿਗੁਰੂ ਸਿਮਰਨ ਜਪੇ ਪਿਤਾ ਜੀ, ਤੇਰੇ ਦਰ ਘਰ ਦਾ ਭਰੋਸਾ, ਕਿਉਂਕਿ ਦੁਨੀਆ ਤੇ ਬਹੁਤ ਭਟਕ ਲਏ, ਬਹੁਤ ਪੈਸਾ ਖਰਾਬ ਕਰ ਲਿਆ, ਬਹੁਤ ਵਾਹਿਗੁਰੂ ਜੀ ਕਿਤੇ ਕੋਈ ਰਸਤਾ ਨਹੀਂ, ਬਸ ਤੁਸੀਂ ਰਸਤਾ ਦਿਖਾਓ। ਜਿਵੇਂ ਤੁਸੀਂ ਗਣਕਾਂ ਵਰਗੀਆਂ ਨਾ ਪਾਪਣਾਂ ਨੂੰ, ਜਿਵੇਂ ਕਿ ਤੁਸੀਂ ਕੌਡੇ ਰਾਖਸਾਂ ਨੂੰ ਤਾਰਿਆ ਪਿਤਾ ਜੀ, ਸਾਨੂੰ ਵੀ ਉਸੇ ਤਰੀਕੇ ਨਾਲ ਤਾਰੋ। ਅਗਰ ਜਦੋਂ ਤੁਸੀਂ ਬਾਰ-ਬਾਰ ਅਰਦਾਸਾਂ, ਜੋਦੜੀਆਂ, ਬੇਨਤੀਆਂ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। 101% ਮੈਂ ਤੁਹਾਨੂੰ ਕਹਿਣੀ ਕਿਉਂਕਿ ਜ਼ਰੂਰ ਸੁਣਨਗੇ। ਮੇਰੇ ਜੀਵਨ ਦੀਆਂ ਜਿਹੜੀਆਂ ਵੀ ਘਟਨਾਵਾਂ ਨੇ ਨਾ, ਅਗਰ ਮੈਂ ਤੁਹਾਨੂੰ ਸਾਰੀਆਂ ਦੱਸਣ ਲੱਗ ਜਾਂ ਤਾਂ ਤੁਸੀਂ ਕਹੋਗੇ ਵੀ ਭੈਣੇ ਵਾਕਈ ਰੱਬ ਹੁੰਦਾ, ਵਾਕਈ ਹੁੰਦਾ ਹੈਗਾ, ਅਗਰ ਤੁਸੀਂ ਵਿਸ਼ਵਾਸ ਕਰੋਗੇ, ਕਿਉਂਕਿ ਰੱਬ ਕਿਤੇ ਦੂਰ ਨਹੀਂ ਹੈਗਾ, ਰੱਬ ਤੁਹਾਡੇ ਅੰਦਰ ਹੀ ਵਸਦਾ ਹੈ। ਕਹਿੰਦੇ ਇੱਕ ਸ਼ਕਤੀ ਹੈ, ਸਿਰਫ ਪ੍ਰਗਟ ਕਰਨ ਦੀ ਦੇਰ ਹੈਗੀ, ਹਨਾ। ਤਾਂ ਤੁਸੀਂ ਕਰਨਾ ਕੀ ਹੈ, ਦੇਖੋ ਉਸ ਤੋਂ ਬਾਅਦ ਜਿਹੜਾ ਉਹ ਪ੍ਰਸ਼ਾਦ ਹੈ, ਪਹਿਲਾਂ ਥੋੜਾ ਜਿਹਾ ਪ੍ਰਸ਼ਾਦ ਲੈ ਕੇ ਗੁਰੂ ਸਾਹਿਬ ਜੀ ਦਾ ਅਲੱਗ ਤੋਂ ਇੱਕ ਕੌਲੀ ਦੇ ਵਿੱਚ ਕੱਢ ਲੈਣਾ, ਅਰਦਾਸ ਕਰ ਦੇਣੀ ਹੈ ਮਨ ਦੇ ਵਿੱਚ, ਫਿਰ ਉਸ ਪ੍ਰਸ਼ਾਦ ਨੂੰ ਵਿਚਰ ਲਾ ਲੈਣਾ। ਫਿਰ ਆਪਣੇ ਪੰਜ ਪਿਆਰਿਆਂ ਦਾ ਥੋੜਾ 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 ਪ੍ਰਸ਼ਾਦ ਕੱਢ ਕੇ ਉਹ ਵੀ ਬਾਟੀ ਦੇ ਵਿੱਚ ਰੱਖ ਲੈਣਾ, ਫਿਰ ਅਰਦਾਸ ਕਰਕੇ ਉਸ ਨੂੰ ਵੀ ਵਿਚਰ ਲਾ ਲੈਣਾ। ਫਿਰ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਤੁਸੀਂ ਨੇ ਪ੍ਰਸ਼ਾਦ ਬਰਾਬਰ ਬਰਾਬਰ ਦੇਣਾ। ਇਹ ਪ੍ਰਸ਼ਾਦ ਤੁਸੀਂ ਨੇ ਪਹਿਲੇ ਦਿਨ ਹੀ ਬਣਾਉਣਾ, ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਪਾਠ ਵੀ ਪਹਿਲੇ ਦਿਨ ਹੀ ਕਰਨਾ ਹੈ। ਉਸ ਤੋਂ ਬਾਅਦ ਜਪਜੀ ਸਾਹਿਬ ਜੀ ਦਾ ਇੱਕ ਪਾਠ ਤੁਸੀਂ ਜਲ ਲੈ ਕੇ ਇਹ ਹਰ ਰੋਜ਼ ਕਰਨਾ ਹੈ, ਤੇ ਜਿਹੜੇ ਮੈਂ ਸ਼ਬਦ ਤੁਹਾਨੂੰ ਦੱਸੇ ਨੇ ਉਹ ਤੁਸੀਂ ਨੇ ਹਰ ਰੋਜ਼ ਕਰਨੇ ਨੇ।
ਇਹ ਵੀਡੀਓ ਤੁਸੀਂ ਐ ਲਾ ਲਓ ਵੀ ਜਿਹੜੇ ਜਿਹੜੇ ਭੈਣ ਭਰਾ ਦੇ ਕੋਲੇ ਪਹੁੰਚ ਗਈ ਤਾਂ ਉਹਦੀ ਪੂਰੀ ਜ਼ਿੰਦਗੀ, ਉਹਦੀ ਪੂਰੀ ਲਾਈਫ ਚੇਂਜ ਹੋ ਜੂਗੀ। ਉਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮੁਸ਼ਕਿਲ ਔਂਕੜ ਰਹੇਗੀ ਨਹੀਂ, ਉਹ ਵਾਹਿਗੁਰੂ ਜੀ ਦੇ ਚਰਨੀ ਲੱਗੇਗਾ। ਕਿਉਂਕਿ ਅੱਜ ਦਾ ਦਿਹਾੜਾ ਜਿਹੜਾ ਹੈਗਾ ਨਾ, ਬਹੁਤ ਪਵਿੱਤਰ ਮੰਨਿਆ ਗਿਆ ਹੈਗਾ। ਮੱਸਿਆ ਦੇ ਦਿਨ ਤੋਂ ਲੈ ਕੇ ਦੀਵਾਲੀ ਦੀ ਮੱਸਿਆ ਦੀ ਰਾਤ ਤੱਕ ਤੁਸੀਂ ਇਸ ਸ਼ਬਦ ਦਾ ਸਿਮਰਨ ਕਰਿਓ। ਦੀਵਾਲੀ ਵਾਲੇ ਮੈਂ ਦਿਨ ਤੁਹਾਨੂੰ ਦੱਸਾਂਗੀ ਕਿ ਤੁਸੀਂ ਕਿਵੇਂ ਪੂਜਾ ਕਰਕੇ ਅਰਦਾਸ ਕਰਨੀ ਹੈ। ਦੇਖਿਓ ਤੁਹਾਡੇ ਕਿਵੇਂ ਬੇੜੇ ਪਾਰ ਹੁੰਦੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।